ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਚੱਲ ਰਹੀਆਂ, ਅੱਜ ਵੀ ਮੀਟਿੰਗ ਹੋਣੀ ਆ, ਸੋ ਉਸ ਮੀਟਿੰਗ ਦੇ ਵਿੱਚ ਸਰਕਾਰ ਤੇ ਸਾਂਝਾ ਦਬਾਅ ਬਣਾਇਆ ਜਾ ਸਕੇ। ਇਹ ਤੋਂ ਗਾਹਾਂ ਆਮ ਤੌਰ ਤੇ ਪੰਜਾਬੀਆਂ ਦੀ ਖਾਹਿਸ਼ ਰਹੀ ਆ ਵੀ ਸਰਕਾਰ ਵਿਰੁੱਧ ਸਾਰੀਆਂ ਜਥੇਬੰਦੀਆਂ ਉੱਤੇ ਦਬਾਅ ਬਣਾਉਣ ਲਈ ਇੱਕ ਸਟੇਜ ਤੇ ਨਜ਼ਰ ਆਉਣ। ਇਹ ਤੋਂ ਗਾਹਾਂ ਸਾਡੀ ਨੀਤੀ ਅੱਜ ਵੀ ਉਹੀ ਆ ਵੀ ਗੱਲਬਾਤ ਚੋਂ ਕੋਈ ਬਹੁਤੀ ਆਸ ਨਹੀਂ ਲਾਈ ਜਾ ਸਕਦੀ ਜਿਸ ਕਿਸਮ ਦਾ ਕੇਂਦਰ ਦਾ ਰਵੱਈਆ ਵਾ। ਪਰ ਪਿਛਲੇ ਚਾਰ ਦਿਨਾਂ 'ਚ ਪ੍ਰਧਾਨ ਮੰਤਰੀ ਤੇ ਕੋਈ ਵੱਡੇ ਮੰਤਰੀ ਦਾ ਇਸ ਕਿਸਮ ਦਾ ਬਿਆਨ ਖੇਤੀ ਕਾਨੂੰਨਾਂ ਦੇ ਪ੍ਰਸ਼ੰਸਾ 'ਚ ਨਹੀਂ ਆਇਆ। ਸ਼ਾਇਦ ਗੱਲਬਾਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। ਸੋ ਇਹ ਤੋਂ ਗਾਹਾਂ ਪੂਰੇ ਦੇਸ਼ ਤੇ ਕਿਸਾਨੀ ਦੇ ਹਿੱਤ ਨੂੰ ਦੇਖਦੇ ਹੋਇਆਂ ਅੱਜ Kisan Mazdoor Sangharsh Committee ਪੰਜਾਬ ਗੱਲਬਾਤ ਵਿੱਚ ਹਿੱਸਾ ਲਵੇਗੀ। ਉਹਦੇ ਨਾਲ ਜਿਹੜੀ ਅੰਦਰ ਗੱਲਬਾਤ ਹੁੰਦੀ ਆ, ਸਰਕਾਰ ਦਾ ਰੌ ਰਵੱਈਆ, ਉਹਦੀ ਐਗਜ਼ੈਕਟ ਤੇ ਸਹੀ ਰਿਪੋਰਟ ਵੀ ਸਾਨੂੰ ਮਿਲੂਗੀ।
A B P Sanjha, ਜੋਸ਼, ਜਜ਼ਬਾ, ਜਨੂੰਨ।